ਗੁਰਮੁਖ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਆਪਾਂ ਦੁਬਾਰਾ ਫਿਰ ਹੁਣ ਵੀਡੀਓ ਪਾਉਣ ਲੱਗਾ ਕਿਉਂਕਿ 2-3 ਮਹੀਨੇ ਆਪਾਂ ਵੀਡੀਓ ਨਹੀਂ ਪਾਈ ਨਾਮ ਸਿਮਰਨ ਵਿੱਚ ਰਹੇ ਕਿਰਪਾ ਰਹੀ ਮਸਤੇ ਪਾਸ਼ਾ ਦੀ ਸਬਜਾਦਾਂ ਦੇ ਦਿਨ ਦਿਹਾੜੇ ਚੱਲ ਰਹੀ ਸੀਗੇ ਸੋ ਵੀਡੀਓ ਨਾਲੋਂ ਜ਼ਿਆਦਾ ਸਿਮਰਨ ਜ਼ਰੂਰੀ ਹੈ ਨਹੀਂ ਤਾਂ ਫਿਰ ਮਹਾਰਾਜ ਕਹਿੰਦੇ ਆਵਰ ਅਵਦੇਸਾ ਆਪਨਾ ਕਰੇ ਆਵ ਤਰ ਜਾਵ ਤਰ ਜਨਮਾਂ ਬਾਰੇ ਕਹਿੰਦੇ ਹੋਰਾਂ ਨੂੰ ਕਹੀ ਜਾਂਦਾ ਆਪ ਕਰਦਾ ਨਹੀਂ ਹੈਗਾ ਇਸ ਕਰਕੇ ਨਾਮ ਸਿਮਰਨ ਤੇ ਲੋਕਾਂ ਨੂੰ ਨਾਮ ਸਿਮਰਦੀ ਗੱਲ ਕਰਨੀ ਹੈ ਸੋ ਵਾਹਿਗੁਰੂ ਜੀ ਦੇ ਪਾਸ ਚੜ੍ਹਦੀ ਕਲਾ ਰੱਖੇ ਤੁਹਾਡੀ ਸਾਰਿਆਂ ਦੀ ਆਸਤੇ ਪਾਸ ਸਮਾਹ ਹਰ ਦੇ ਨਾਮ ਦੀਆਂ ਸਿਮਰਨੀਆਂ ਗੱਲਾਂ ਸੁਣ ਕੇ ਬਾਤਾਂ ਸੁਣ ਕੇ ਕਥਾ ਕਹਾਣੀਆਂ ਸੁਣ ਕੇ ਤੁਹਾਨੂੰ ਨਾਮ ਸਿਮਰਨ ਵਾਹਿਗੁਰੂ ਜੀ ਤਾਵੇ ਸੋ ਇੱਕ ਛੋਟੀ ਜੀ ਮੈਂ ਤੁਹਾਨੂੰ ਛੋਟੀ ਜੀ ਬੇਨਤੀ ਕਰੂੰਗਾ ਤੇ ਇਹ ਜੇ ਤੁਸੀਂ ਸਿਮਰਨ ਕਰਦੇ ਹੋ ਜਵਲਜੀ ਸਾਹਿਬ ਕਰਦੇ ਹੋ 24 ਸਾਹਿਬ ਕਰਦੇ ਹੋ ਸੁਖਨੀ ਸਾਹਿਬ ਇਹ ਤਾਂ ਹੋ ਗਿਆ ਵੱਡੀਆਂ ਬਾਣੀਆਂ ਵੱਡੀਆਂ ਬਾਣੀਆਂ ਦੇ ਨਾਲ ਇੱਕ ਤੁਸੀਂ ਛੋਟਾ ਸ਼ਬਦ ਰੱਖਿਆ ਕਰੋ ਬਈ ਸ਼ਬਦ ਛੋਟਾ ਨਹੀਂ ਹੁੰਦਾ ਆਕਾਰ ਵਿੱਚ ਛੋਟਾ ਹੁੰਦਾ ਹੈ ਸ਼ਕਤੀ ਤਾਂ ਅਥਾ ਹੁੰਦੀ ਹੈ ਇੱਕ ਸ਼ਬਦ ਵਿੱਚ ਇੱਕ ਤੁਸੀਂ ਸ਼ਬਦ ਨੂੰ ਆਪਦੇ ਹੱਥ ਨਾਲ ਲਿਖ ਕੇ ਰੱਖਿਆ ਕਰੋ ਕਲਮ ਨਾਲ ਪੈਨ ਨਾਲ ਉਹ ਉਹਦੇ ਵਿੱਚ ਇੱਕ ਜਿਵੇਂ ਨਾ ਆਮ ਲੋਕਾਂ ਦੇ ਜੰਤਰ ਮੰਤਰ ਤੰਤਰ ਹੁੰਦੇ ਨੇ ਆਪਦੇ ਹੱਥ ਨਾਲ ਲਿਖਿਆ ਹੋਇਆ ਤੁਸੀਂ ਇੱਕ ਨਾਲ ਰੱਖ ਲਿਆ ਕਰੋ ਉਹਦਾ ਵੀ ਨਾਲ-ਨਾਲ ਜਾਪ ਕਰਿਆ ਕਰੋ ਜਬ ਜੀ ਸਾਹਿਬ ਕਰਦੇ ਹੋ ਜਾਂ ਕੋਈ ਸੋਨੀ ਸਾਹਿਬ ਉਹਦਾ ਵੀ ਨਾਲ-ਨਾਲ ਇੱਕ ਸ਼ਬਦ ਜਾਪ ਕਰਿਆ ਕਰੋ ਉਹ ਕਿਉਂ ਜਦੋਂ ਵੀ ਤੁਸੀਂ ਕਿਸੇ ਕੰਮ ਤੇ ਜਾਂਦੇ ਹੋ ਉਹ ਸ਼ਬਦ ਨੂੰ ਤੁਸੀਂ ਵਾਰ-ਵਾਰ ਕਰਦੇ ਰਹੋਗੇ ਕਰਦੇ ਹੱਥ ਨਾਲ ਲਿਖਿਆ ਹੋਵੇ ਉਹ ਸ਼ਬਦ ਤੁਹਾਡਾ ਇੱਕ ਨਾ ਸੇ ਪਾਸ਼ਾ ਮਹਾਰਾਜ ਜੀ ਗੁਰੂ ਸਾਹਿਬ ਕਹਿੰਦੇ ਸਦਾ ਅੰਗ ਸੰਗੇ ਅਪੰਗੰਗ ਬਪੂਤੇ ਉਹ ਸਾਉਦੀ ਸਰੂਪ ਹੋਗਾ ਤੁਹਾਡੇ ਨਾਲ ਰਹੂਗਾ ਉਹ ਸ਼ਬਦ ਨੂੰ ਤੁਸੀਂ ਜਦੋਂ ਵੀ ਕੰਮ ਤੇ ਜਾਓ ਕਿਸੇ ਕਾਰਜਵਾਹ ਤੇ ਜਾਓਗੇ ਜੇਬ ਚ ਪਾ ਕੇ ਲੈ ਜਾ ਕਰੋ ਪਵਿੱਤਰ ਹੱਥ ਲਾ ਕੇ ਇਸ਼ਨਾਨ ਪਾਣੀ ਕਰਕੇ ਜਾਂ ਉਹਦੇ ਦਸਤਾਰ ਵਿੱਚ ਟੰਕ ਕੇ ਲੈ ਗਏ ਆ ਕੇ ਫਿਰ ਉਸ ਕਾਰਨ ਨਾਲ ਫੇਰ ਖੋਲ ਕੇ ਫਿਰ ਉੱਥੇ ਰੱਖਤਾ ਜਣੀ ਕਿ ਗੁਰੂ ਨੂੰ ਨਾਲ ਜਾਣ ਵਾਲੀ ਗੱਲ ਹੋ ਜਾਂਦੀ ਹੈ ਸ਼ਬਦ ਨੂੰ ਨਾਲ ਲੈ ਕੇ ਜਾਵਾਂਗੇ ਔਰ ਜਿਵੇਂ ਅਸੀਂ ਵੀ ਰੱਖੇ ਨੇ ਸ਼ਬਦ ਇਹ ਤੁਹਾਨੂੰ ਤੁਹਾਨੂੰ ਦਾਤਾ ਦਿਖਾ ਪਿਆ ਰਿਹਾ ਇਹ ਸ਼ਬਦ ਅਸੀਂ ਰੱਖੇ ਨੇ ਐ ਜਦੋਂ ਜਾਵ ਕਰਦੇ ਆ ਨਾ ਸ਼ਬਦ ਅਸੀਂ ਰੱਖ ਲੈਨੇ ਆਹ ਦੇਖੋ ਆਹ ਦੇਖੋ ਆਹ ਸ਼ਬਦ ਜਾਪ ਨੇ ਆਹ ਜਾਪ ਨੇ ਆਹ ਜਾਪ ਅਸੀਂ ਲਿਖ ਕੇ ਰੱਖਦੇ ਆ ਇਹ ਬੜੀ ਬਹੁਤ ਹੀ ਜਿਆਦੇ ਕੰਮ ਦਿੰਦੇ ਨੇ ਤੇ ਇਧਰ ਆ ਜਾਓ ਹੁਣ ਇਹ ਜਦੋਂ ਆਪਾਂ ਜਾਪ ਕਰਦੇ ਆ ਜਾਪ ਦੇ ਨਾਲ ਹੱਥਾਂ ਦੇ ਨਾਲ ਲਿਖ ਕੇ ਜੁਰ ਰੱਖਿਆ ਕਰੋ ਜਦੋਂ ਤੁਸੀਂ ਕਾਰਜ ਵੀ ਚਲਾਇਆ 1.5-2 ਮਹੀਨਾ ਜਾਪ ਤੁਸੀਂ ਕਰਕੇ ਜਦੋਂ ਨਾਲ ਲੈ ਕੇ ਜਾਊਂਗੇ ਤੁਹਾਡੇ ਕਾਰਜ ਸਿੱਧ ਹੋਣਗੇ ਰੱਖਿਆ ਹੋਊਗੀ ਅੰਗ ਸੰਗ ਕਵਚ ਵੱਡ ਜਾਊਗਾ ਫਿਰ ਇਹ ਸਿੱਧਾ ਜਿਵੇਂ ਮਹਾਰਾਜ ਅੰਗ ਸੰਗ ਹੁੰਦੇ ਨੇ ਇਹ ਅੰਗ ਸੰਗ ਵਾਲੀ ਗੱਲ ਹੋ ਜਾਂਦੀ ਆ ਮਹਾਰਾਜਾ ਵਾਤੇ ਪਰਮਾਤਮਾ ਦੇ ਪੂਰਵ ਵਿੱਚ ਕੋਈ ਫਰਕ ਨਹੀਂ ਹੁੰਦਾ ਇਹ ਤੁਸੀਂ ਜ਼ਰੂਰ ਕੋਸ਼ਿਸ਼ ਕਰੋ ਮਿਹਨਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ